jai sai ji ਸਾਰਿਆਂ ਨੂੰ ਜੀ। Dev Heer Vlogs YouTube channel ਦੇ ਉੱਤੇ ਤੁਹਾਡਾ ਸਾਰਿਆਂ ਦਾ welcome ਹੈ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦਾ ਜਿਹੜਾ ਇਤਿਹਾਸ ਰਾਜਾ ਸਾਹਿਬ ਦੇ ਮਜ਼ਾਰੇ ਦੇ ਵਿੱਚ ਲਿਖਿਆ ਹੋਇਆ, ਤੁਹਾਡੇ ਨਾਲ ਮੈਂ ਉਹ ਸਾਂਝਾ ਕਰਨਾ ਹੈ। ਜਿਹੜੇ ਜਿਹੜੇ ਵੀ ਰਾਜਾ ਸਾਹਿਬ ਦੇ ਮੁਰੀਦ ਨੇ, ਉਹ ਜ਼ਰੂਰ ਸੁਣਿਓ ਤੇ ਅੱਗੇ ਸਾਂਝਾ ਕਰਨਾ ਨਾ ਭੁੱਲਿਓ। ਰਾਜਾ ਸਾਹਿਬ ਜੀ ਦਾ ਬੜਾ ਉੱਚਾ ਤੇ ਸੁੱਚਾ ਜੀਵਨ ਹੈ। ਰਾਜਾ ਸਾਹਿਬ ਜੀ ਦਾ ਜਨਮ ਪਿੰਡ ਬੱਲੋਵਾਲ ਨਾਨਕੇ ਘਰ ਸੰਨ ਅਠਾਰਾਂ ਸੌ ਬਾਹਠ ਨੂੰ ਹੋਇਆ। ਰਾਜਾ ਸਾਹਿਬ ਜੀ ਦਾ ਜੱਦੀ ਪਿੰਡ ਮੰਨਣਾਣਾ, ਜ਼ਿਲ੍ਹਾ ਹੁਸ਼ਿਆਰਪੁਰ ਸੀ। ਰਾਜਾ ਸਾਹਿਬ ਜੀ ਦੇ ਪਿਤਾ ਮੰਗਲਦਾਸ ਜੀ ਅਤੇ ਮਾਤਾ ਸਾਹਿਬ ਦੇਈ ਜੀ ਸਨ। ਰਾਜਾ ਸਾਹਿਬ ਜੀ ਨੇ ਪਿੰਡ ਮੂਸਾਪੁਰ ਵਿਖੇ ਮੌਲਵੀ ਸ਼ਾਹ ਦੀਨ ਕੋਲੋਂ ਵਿੱਦਿਆ ਪ੍ਰਾਪਤ ਕੀਤੀ। ਰਾਜਾ ਸਾਹਿਬ ਜੀ ਚੌਦਾਂ ਸਾਲ ਦੀ ਉਮਰ ਵਿੱਚ ਪਿੰਡ ਮਹਿਰਮਪੁਰ ਵਿਖੇ ਸੰਤ ਗੰਗਾਦਾਸ ਜੀ ਦੇ ਡੇਰੇ ਵਿੱਚ ਸੰਤਾਂ ਦੀ ਮੰਡਲੀ ਦੇ ਨਾਲ ਆਏ ਸੀ। ਫਿਰ ਅੱਗੇ ਪਿੰਡ ਝਿੰਗੜਾ ਵਿਖੇ ਬਾਬਾ ਜਵਾਹਰ ਸਿੰਘ ਜੀ ਨਾਲ ਮਿਲਾਪ ਹੋਇਆ। ਬਚਪਨ ਤੋਂ ਹੀ ਪਰਮਾਤਮਾ ਦੇ ਪ੍ਰੇਮ ਦੀ ਚੇਟਕ ਲੱਗੀ ਹੋਈ ਸੀ। ਬਾਬਾ ਜਵਾਹਰ ਸਿੰਘ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਪਰਮਾਤਮਾ ਨਾਲ ਇੱਕਮਿੱਕ ਹੋ ਗਏ। ਜਿੱਥੇ ਰਾਜਾ ਸਾਹਿਬ ਜੀ ਨੇ ਨਾਨਕਿਆਂ ਨੂੰ ਤਾਰਿਆ, ਦਾਦਕਿਆਂ ਨੂੰ ਤਾਰਿਆ, ਉੱਥੇ ਪਿੰਡ ਰਹਿਪੇ ਵਿੱਚ ਗੁਰਦੁਆਰਾ ਤਖਤ ਸਾਹਿਬ ਤਾਮੀਰ ਕਰਵਾਇਆ। ਪਿੰਡ ਤਿੰਗੜਾ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਉਸਾਰਿਆ। ਪਿੰਡ ਗੁਣਾਚੌਰ ਵਿੱਚ ਗੁਰਦੁਆਰਾ ਸਰੋਵਰ ਸਾਹਿਬ ਉਸਾਰਿਆ। ਪਿੰਡ ਗੋਸਲਾਂ ਦੀ ਧਰਤੀ ਤੇ ਗੁਰਦੁਆਰਾ ਮੰਜੀ ਸਾਹਿਬ ਉਸਾਰਿਆ। ਪਿੰਡ ਸੂਜੋਂ ਦੀ ਧਰਤੀ ਤੇ ਗੁਰਦੁਆਰਾ ਬੰਗਲਾ ਸਾਹਿਬ ਜੀ ਦੀ ਸਿਰਜਣਾ ਕੀਤੀ। ਪਿੰਡ ਰਾਜਾ ਸਾਹਿਬ ਮਜਾਰੇ ਵਿਖੇ ਸੰਨ ਉੱਨੀ ਸੌ ਸੋਲਾਂ ਨੂੰ ਰਸੋਖਾਨਾ ਸਾਹਿਬ ਜੀ ਦੀ ਰਚਨਾ ਕਰਕੇ ਮਾਣ ਦਿੱਤਾ। ਇਸ ਨਗਰ ਨੂੰ ਰਾਜਾ ਸਾਹਿਬ ਦਾ ਮਜ਼ਾਰਾ ਕਰਕੇ ਸਾਰੀ ਦੁਨੀਆ 'ਚ ਜਾਣਿਆ ਜਾਂਦਾ ਹੈ। ਸੰਨ ਉੱਨੀ ਸੌ ਤਿੰਨ ਵਿੱਚ ਆਪ ਜੀ ਨੇ ਮਹਾਨ ਰਚਨਾ ਭਗਵਾਨ ਬਿਲਾਸ ਰਚੀ। ਤੁਸੀਂ ਇਸ ਦੇ ਨਾਮ ਤੋਂ ਹੀ ਸਮਝ ਸਕਦੇ ਹੋ ਕਿ ਜਿਹੜੇ ਉਹਦੇ ਨਾਲ ਰਹਿੰਦੇ ਨੇ, ਉਹੀ ਉਹਦੇ ਨਾਲ ਗੱਲ ਕਰ ਸਕਦੇ ਹਨ, ਜਿਸ ਵਿੱਚ ਪ੍ਰਮਾਤਮਾ ਦੀ ਉਸਤਤ, ਗੁਰੂ ਦੀ ਮਹੱਤਤਾ ਅਤੇ ਪ੍ਰਮਾਤਮਾ ਇੱਕ ਦਾ ਸੰਦੇਸ਼ ਦਿੱਤਾ। ਮਨੁੱਖ ਨੂੰ ਚੰਗਾ ਜੀਵਨ ਜਿਉਣ ਦੀ ਜਾਂਚ ਦੱਸੀ, ਵਹਿਮਾਂ ਭਰਮਾਂ ਦਾ ਖੰਡਨ ਕੀਤਾ। ਰਾਜਾ ਸਾਹਿਬ ਜੀ ਦੀ ਇਸ ਹੱਥ ਲਿਖਤ ਮਹਾਨ ਰਚਨਾ ਨੂੰ ਸਭ ਨੂੰ ਪੜ੍ਹਨਾ ਚਾਹੀਦਾ ਹੈ। ਸੰਨ ਉੱਨੀ ਸੌ ਸੱਤ ਵਿੱਚ ਰਾਜਾ ਸਾਹਿਬ ਜੀ ਦਾ ਮਿਲਾਪ ਪਟਿਆਲੇ ਵਿਖੇ ਬਾਬਾ ਸਾਹਿਬ ਦਾਸ ਜੀ ਨਾਲ ਹੋਇਆ।
ਤੀਹ ਅਗਸਤ ਸੰਨ ਉੱਨੀ ਸੌ ਚਾਲੀ ਨੂੰ ਰਾਜਾ ਸਾਹਿਬ ਜੀ ਮਜ਼ਾਰਾ ਵਿਖੇ ਆਪ ਜੋਤੀ ਜੋਤ ਸਮਾ ਗਏ। ਸਤਾਰਾਂ ਭਾਦਰੋਂ ਸੰਨ ਉੱਨੀ ਸੌ ਚਾਲੀ ਨੂੰ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਵਿਖੇ ਆਪ ਜੀ ਦਾ ਸੰਸਕਾਰ ਕੀਤਾ ਗਿਆ, ਜਿਸ ਥਾਂ ਤੇ ਸੁੰਦਰ ਆਲੀਸ਼ਾਨ ਦਰਬਾਰ ਦੀ ਸਥਾਪਨਾ ਕੀਤੀ ਗਈ। ਰਾਜਾ ਸਾਹਿਬ ਜੀ ਨੇ ਆਪਣੀ ਕੋਈ ਵੀ ਤਸਵੀਰ ਨਹੀਂ ਖਿਚਵਾਈ। ਆਪ ਜੀ ਦੀ ਕੋਈ ਤਸਵੀਰ ਨਹੀਂ ਹੈ। ਅਠੱਤਰ ਸਾਲ ਆਪ ਜੀ ਦੀ ਆਰਜ਼ਾ ਸਵਾਸ ਸਵਾਸ ਪ੍ਰਮਾਤਮਾ ਦਾ ਨਾਮ ਜਪਿਆ ਅਤੇ ਦੂਜਿਆਂ ਨੂੰ ਜਪਾਇਆ, ਅਨੇਕਾਂ ਹੀ ਪਰਉਪਕਾਰ ਦੇ ਕੰਮ ਕੀਤੇ। ਸੋ ਇਹ ਸੀ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦਾ ਇਤਿਹਾਸ। ਜਿਨ੍ਹਾਂ ਜਿਨ੍ਹਾਂ ਨੇ ਵੀ ਸੁਣਿਆ, ਜਿਨ੍ਹਾਂ ਨੂੰ ਚੰਗਾ ਲੱਗਿਆ, ਉਹ ਜ਼ਰੂਰ ਸਾਂਝਾ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ।